ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Toofani Live Punjab. ਇੰਡੀਕੋ ਪਾਵਰ ਟੂਲ ਦੇ ਐਮ.ਡੀ ਸਰਦਾਰ ਅਵਤਾਰ ਸਿੰਘ ਨੇ ਆਪਣੇ ਪੁੱਤ ਕਰਨਵੀਰ ਸਿੰਘ ਦੇ ਵਿਆਹ ਤੇ ਕੀਤਾ ਅਜਿਹਾ ਸ਼ਲਾਘਾਯੋਗ ਕੰਮ ਕਿ ਹਰ ਪਾਸੇ ਉਹਨਾਂ ਦੀ ਹੋ ਰਹੀ ਹੈ ਵਾਹ ਵਾਹ। ਇਹ ਵਾਹ ਵਾਹ ਕਿਉਂ ਹੋ ਰਹੀ ਹੈ, ਤੁਸੀਂ ਵੀ ਦੇਖ ਰਹੇ ਹੋ ਤਸਵੀਰਾਂ। ਸੋ ਇਹਨਾਂ ਨੇ ਆਪਣੇ ਪੁੱਤ ਦੇ ਵਿਆਹ ਤੇ ਲਗਾ ਲਗਾਇਆ ਕੀਮਤੀ ਬੂਟਿਆਂ ਦਾ ਲੰਗਰ। ਇਹ ਦਵਾਈ ਵਾਲੇ ਬੂਟੇ ਘਰੇਲੂ ਬਿਮਾਰੀਆਂ ਦੇ ਇਲਾਜ ਲਈ ਕਾਫੀ ਉਪਯੋਗੀ ਹਨ। ਸਰਦਾਰ ਅਵਤਾਰ ਸਿੰਘ ਨੇ ਕਿਹਾ ਕਿ ਉਹਨਾਂ ਦਾ ਕੁਦਰਤ ਨਾਲ ਬਹੁਤ ਪਿਆਰ ਹੈ, ਇਸੇ ਕਰਕੇ ਹੀ ਉਹ ਆਪਣੇ ਪੁੱਤ ਦੇ ਵਿਆਹ ਤੇ ਅਜਿਹਾ ਕਰਨਾ ਚਾਹੁੰਦੇ ਸਨ ਜਿਸ ਨਾਲ ਲੋਕਾਂ ਨੂੰ ਇੱਕ ਚੰਗੀ ਸੇਧ ਮਿਲ ਸਕੇ। ਉਹਨਾਂ ਦਾ ਕਹਿਣਾ ਕਿ ਅਸੀਂ ਵਿਆਹ ਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਕਿਉਂ ਨਾ ਅਜਿਹਾ ਕੰਮ ਕੀਤਾ ਜਾਵੇ ਜਿਸ ਨਾਲ ਲੋਕਾਂ ਨੂੰ ਬਿਮਾਰੀਆਂ ਤੋਂ ਫਾਇਦਾ ਵੀ ਮਿਲੇ ਤੇ ਆਪਣਾ ਆਲਾ ਦੁਆਲਾ ਹਰਾ ਭਰਾ ਵੀ ਰਹੇ।
ਇਹ ਕਰਨਵੀਰ ਤੇ ਨਵਜੋਤ ਕੌਰ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਇਹ ਕੀਤਾ।
ਠੀਕ ਹੈ ਜੀ।
ਸਾਡੀ ਸੋਚ ਇਹ ਹੈ ਕਿ ਸਾਰੀ ਦੁਨੀਆ ਇਦਾਂ ਜੇ ਖੁਸ਼ੀਆਂ ਦੇ ਉੱਤੇ ਬੂਟੇ ਲਾਉਣ ਲੱਗ ਜਾਵੇ ਤਾਂ ਆਪਣੀ ਧਰਤੀ ਹਰੀ ਭਰੀ ਦੁਬਾਰਾ ਫੇਰ ਹੋ ਜਾਊਗੀ ਤੇ ਸਭ ਨੂੰ ਇਹਦੇ ਨਾਲ ਫਾਇਦਾ ਹੋਊਗਾ। ਆਪਾਂ ਵਿਆਹਾਂ ਤੇ ਲੱਖਾਂ ਰੁਪਇਆ ਖਰਚ ਦਿੰਨੇ ਆ, ਖਾ ਪੀ ਕੇ ਉਡਾ ਦਿੰਨੇ ਆ। ਇਹ ਉਹ ਚੀਜ਼ ਆ ਕਿ ਆਪਾਂ ਨੂੰ ਜ਼ਿੰਦਗੀ ਦਿੰਦੀ ਆ, ਇਕੱਲੇ ਆਪਾਂ ਨੂੰ ਨਹੀਂ, ਜਿੱਥੇ ਵੀ ਲੱਗੂਗਾ ਆਸ-ਪਾਸ ਦੇ ਸਾਰੇ ਚੀਜ਼ਾਂ ਨੂੰ ਫਾਇਦਾ ਹੋਊਗਾ। ਤੇ ਆਪਾਂ ਕਹਿੰਦੇ ਆ ਸਾਰੇ ਇਹੀ ਚੀਜ਼ ਅੱਗੇ ਵਧੋ ਇਹ ਚੀਜ਼ ਨੂੰ ਲੈ ਕੇ।
ਇਹਦੇ ਕਿਹੜੇ ਕਿਹੜੇ ਬੂਟੇ ਆ ਜੀ?
ਹਾਂ, ਮੈਂ ਚਾਨਣਾ ਪਾਓ ਬੂਟੇ ਵਿੱਚ ਚਾਨਣਾ
ਬੂਟੇ ਕਾ ਜਿਵੇਂ ਆਹ ਛੋਟੀ ਇਲਾਇਚੀ ਆ, ਇਹਨੂੰ ਛੋਟੀ ਇਲਾਇਚੀ ਲੱਗਦੀ ਆ। ਆਹ ਸੁਹਾਂਜਣਾ ਆ ਗਿਆ।
ਓਕੇ।
ਆਹ ਘੀ ਕੁਮਾਰ ਆ।
ਹਾਂਜੀ।
ਹਾਂਜੀ, ਅੱਜ ਮੇਰੇ ਬੇਟੇ ਦਾ ਵਿਆਹ ਹੈਗਾ ਇੱਥੇ ਤੇ ਅਸੀਂ ਇੱਥੇ ਸਟਾਲ ਲਾਇਆ ਬੂਟਿਆਂ ਦਾ। ਇਹ ਬਿਮਾਰੀ ਵਾਲੇ ਬੂਟਿਆਂ ਨੇ।
ਠੀਕ ਹੈ ਜੀ।
ਬਿਮਾਰੀਆਂ ਮਤਲਬ ਠੀਕ ਕਰਨ ਵਾਲੇ ਬੂਟੇ।
ਠੀਕ ਹੈ ਜੀ।
ਇਹ ਕਰਨਵੀਰ ਤੇ ਨਵਜੋਤ ਕੌਰ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਇਹ ਕੀਤਾ।
ਠੀਕ ਹੈ ਜੀ।
ਸਾਡੀ ਸੋਚ ਇਹ ਹੈ ਕਿ ਸਾਰੀ ਦੁਨੀਆ ਇਦਾਂ ਜੇ ਖੁਸ਼ੀਆਂ ਦੇ ਉੱਤੇ ਬੂਟੇ ਲਾਉਣ ਲੱਗ ਜਾਵੇ ਤਾਂ ਆਪਣੀ ਧਰਤੀ ਹਰੀ ਭਰੀ ਦੁਬਾਰਾ ਫੇਰ ਹੋ ਜਾਊਗੀ ਤੇ ਸਭ ਨੂੰ ਇਹਦੇ ਨਾਲ ਫਾਇਦਾ ਹੋਊਗਾ। ਆਪਾਂ ਵਿਆਹਾਂ ਤੇ ਲੱਖਾਂ ਰੁਪਇਆ ਖਰਚ ਦਿੰਨੇ ਆ, ਖਾ ਪੀ ਕੇ ਉਡਾ ਦਿੰਨੇ ਆ। ਇਹ ਉਹ ਚੀਜ਼ ਆ ਕਿ ਆਪਾਂ ਨੂੰ ਜ਼ਿੰਦਗੀ ਦਿੰਦੀ ਆ, ਇਕੱਲੇ ਆਪਾਂ ਨੂੰ ਨਹੀਂ, ਜਿੱਥੇ ਵੀ ਲੱਗੂਗਾ ਆਸ-ਪਾਸ ਦੇ ਸਾਰੇ ਚੀਜ਼ਾਂ ਨੂੰ ਫਾਇਦਾ ਹੋਊਗਾ। ਤੇ ਆਪਾਂ ਕਹਿੰਦੇ ਆ ਸਾਰੇ ਇਹੀ ਚੀਜ਼ ਅੱਗੇ ਵਧੋ ਇਹ ਚੀਜ਼ ਨੂੰ ਲੈ ਕੇ।
ਇਹਦੇ ਕਿਹੜੇ ਕਿਹੜੇ ਬੂਟੇ ਆ ਜੀ?
ਹਾਂ, ਮੈਂ ਚਾਨਣਾ ਪਾਓ ਬੂਟੇ ਵਿੱਚ ਚਾਨਣਾ ਪਾਓ।
ਬੂਟੇ ਕਾ ਜਿਵੇਂ ਆਹ ਛੋਟੀ ਇਲਾਇਚੀ ਆ, ਇਹਨੂੰ ਛੋਟੀ ਇਲਾਇਚੀ ਲੱਗਦੀ ਆ। ਆਹ ਸੁਹਾਂਜਣਾ ਆ ਗਿਆ।
ਓਕੇ।
ਆਹ ਘੀ ਕੁਮਾਰ ਆ।
ਹਾਂਜੀ।
ਹਾਂਜੀ, ਅੱਜ ਮੇਰੇ ਬੇਟੇ ਦਾ ਵਿਆਹ ਹੈਗਾ ਇੱਥੇ ਤੇ ਅਸੀਂ ਇੱਥੇ ਸਟਾਲ ਲਾਇਆ ਬੂਟਿਆਂ ਦਾ। ਇਹ ਬਿਮਾਰੀ ਵਾਲੇ ਬੂਟਿਆਂ ਨੇ।
ਠੀਕ ਹੈ ਜੀ।
ਬਿਮਾਰੀਆਂ ਮਤਲਬ ਠੀਕ ਕਰਨ ਵਾਲੇ ਬੂਟੇ।
ਠੀਕ ਹੈ ਜੀ।
ਇਹ ਕਰਨਵੀਰ ਤੇ ਨਵਜੋਤ ਕੌਰ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਇਹ ਕੀਤਾ।
ਠੀਕ ਹੈ ਜੀ।
ਸਾਡੀ ਸੋਚ ਇਹ ਹੈ ਕਿ ਸਾਰੀ ਦੁਨੀਆ ਇਦਾਂ ਜੇ ਖੁਸ਼ੀਆਂ ਦੇ ਉੱਤੇ ਬੂਟੇ ਲਾਉਣ ਲੱਗ ਜਾਵੇ ਤਾਂ ਆਪਣੀ ਧਰਤੀ ਹਰੀ ਭਰੀ ਦੁਬਾਰਾ ਫੇਰ ਹੋ ਜਾਊਗੀ ਤੇ ਸਭ ਨੂੰ ਇਹਦੇ ਨਾਲ ਫਾਇਦਾ ਹੋਊਗਾ। ਆਪਾਂ ਵਿਆਹਾਂ ਤੇ ਲੱਖਾਂ ਰੁਪਇਆ ਖਰਚ ਦਿੰਨੇ ਆ, ਖਾ ਪੀ ਕੇ ਉਡਾ ਦਿੰਨੇ ਆ। ਇਹ ਉਹ ਚੀਜ਼ ਆ ਕਿ ਆਪਾਂ ਨੂੰ ਜ਼ਿੰਦਗੀ ਦਿੰਦੀ ਆ, ਇਕੱਲੇ ਆਪਾਂ ਨੂੰ ਨਹੀਂ, ਜਿੱਥੇ ਵੀ ਲੱਗੂਗਾ ਆਸ-ਪਾਸ ਦੇ ਸਾਰੇ ਚੀਜ਼ਾਂ ਨੂੰ ਫਾਇਦਾ ਹੋਊਗਾ।